ਪਰ ਭਾਰਤ ਦੇਸ਼ ਵਿੱਚ 67% ਇੰਜੀਨੀਅਰ ਤੇ 10% ਡਾਕਟਰ ਹਲੇ ਵੀ ਬੇਰੁਜ਼ਗਾਰ ਨੇ।
ਇਸ ਦਾ ਪ੍ਰਭਾਵ ਸਿੱਧਾ ਸਿੱਧਾ ਭਾਰਤ ਦੀ ਜਨਸੰਖਿਆ ਉੱਪਰ ਪੈਂਦਾ ਹੈ। ਜੇਕਰ ਜਨਸੰਖਿਆ ਕੰਟਰੋਲ ਕਰ ਲਈ ਜਾਵੇ ਤਾਂ ਬੇਰੁਜ਼ਗਾਰੀ ਘੱਟ ਫੈਲੇਗੀ।
ਤਾਂ ਸਰਕਾਰ ਨੂੰ ਉਹਦੇ ਲਈ ਸਕੀਮਸ ਕੱਢਣੀਆਂ ਚਾਹੀਦੀਆਂ ਨੇ, ਉਹ ਕਾਹਤੋਂ ਨਹੀਂ ਕੱਢੀਆਂ ਜਾ ਰਹੀਆਂ? ਲੋਕਤਾਂਤਰਿਕ ਦੇਸ਼ ਹੋਣ ਤੋਂ ਬਾਅਦ ਵੀ ਭਾਰਤ ਇੰਨਾ ਪਿੱਛੇ ਕਿਉਂ ਹੈ?
ਸਰਕਾਰ ਇਸ ਵਿੱਚ ਸਿੱਧੇ ਤੌਰ 'ਤੇ ਕੁਝ ਵੀ ਨਹੀਂ ਕਰ ਸਕਦੀ। ਸਰਕਾਰ ਇਸ ਨੂੰ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰਦੀ ਹੈ ਕਿ ਹਰੇਕ ਘਰ ਕਿ ਛੋਟਾ ਪਰਿਵਾਰ ਹੀ ਸੁਖੀ ਪਰਿਵਾਰ ਹੈ। ਇਸ ਲਈ ਕਈ ਪ੍ਰੋਗਰਾਮ ਵੀ ਚਲਾਏ ਗਏ ਹਨ, ਜਿਵੇਂ ਛੋਟਾ ਪਰਿਵਾਰ ਸੁਖੀ ਪਰਿਵਾਰ। ਇਸ ਨਾਲ ਦੇਸ਼ ਦੀ ਜਨਸੰਖਿਆ ਘੱਟ ਹੋਵੇਗੀ, ਬੇਰੁਜ਼ਗਾਰੀ ਵੀ ਘੱਟ ਹੋਵੇਗੀ।
ਕੋਈ ਵੀ ਦੇਸ਼ ਵਿੱਚ ਨੇਤਾ ਚੁਣਿਆ ਜਾਂਦਾ, ਕਿਉਂ ਚੁਣਿਆ ਜਾਂਦਾ ਹੈ? ਲੋਕਾਂ ਦੀ ਭਲਾਈ ਲਈ। ਜਦੋਂ ਕੁਝ ਹੋ ਹੀ ਨਹੀਂ ਰਿਹਾ ਤੇ ਫਿਰ ਉੱਥੇ ਕੀ ਲੋਕਾਂ ਦੀ ਗਲਤੀ ਜਾਂ ਸਰਕਾਰ ਦੀ?
ਜੇਕਰ ਕੋਈ ਲੋਕਾਂ ਦੀ ਸਰਕਾਰ ਚੁਣੀ ਗਈ ਹੈ, ਜੇਕਰ ਸਰਕਾਰ ਸਹੀ ਢੰਗ ਨਾਲ ਕੰਮ ਨਹੀਂ ਕਰਦੀ ਤਾਂ ਲੋਕ ਆਪਣੀ ਮੱਤ ਦਾ ਇਸਤੇਮਾਲ, ਪਹਿਲਾਂ ਵੀ ਮੱਤ ਦਾ ਇਸਤੇਮਾਲ ਕਰਕੇ ਸਰਕਾਰ ਚੁਣੀ ਹੁੰਦੀ ਹੈ, ਤਾਂ ਲੋਕ ਉਸ ਪ੍ਰਤੀ ਆਪਣਾ ਰੋਸ ਦਿਖਾ ਸਕਦੇ ਹਨ, ਤਾਂ ਉਸ ਪ੍ਰਤੀਨਿਧੀ ਨੂੰ ਅਸਤੀਫਾ ਦੇਣਾ ਪੈਂਦਾ ਹੈ ਅਤੇ ਨਵੀਂ ਸਰਕਾਰ ਚੁਣ ਲਈ ਜਾਂਦੀ ਹੈ।
ਗੱਲ ਤਾਂ ਉਹੀ ਹੈ ਕਿ ਜਿਹੜੇ ਅਨਪੜ੍ਹ ਲੋਕ ਹਨ, ਉਹਨਾਂ ਨੂੰ ਪੈਸਿਆਂ ਦੇ ਲਾਲਚ 'ਚ ਜਾਂ ਸ਼ਰਾਬਾਂ ਵੰਡ ਕੇ ਵੋਟ ਲੈ ਲਈ ਜਾਂਦੀ ਤੇ ਜਿਸ ਤੋਂ ਆਪ ਨੂੰ
ਜਿਸ ਨਾਲ ਭਾਰਤ ਦੇਸ਼ ਵਿੱਚ ਨਸ਼ੇ ਵਿੱਚ ਵੀ ਬਹੁਤ ਵਾਧਾ ਆ ਰਿਹਾ ਹੈ।
ਆਹ ਚੀਜ਼ ਪਹਿਲਾਂ ਨਾਲੋਂ ਬਹੁਤ ਘੱਟ ਚੁੱਕੀ ਹੈ। ਆਹ ਚੀਜ਼।
ਕਿਉਂਕਿ ਹਰੇਕ ਚੀਜ਼ ਨੂੰ ਹੁਣ ਸਹੀ ਹੋਣ 'ਤੇ ਸਮਾਂ ਲੱਗਦਾ ਹੈ। ਪਹਿਲਾਂ ਭਾਰਤ ਇਹਨਾਂ ਕੰਮਾਂ ਵਿੱਚ ਸੀ, ਪਰ ਹੁਣ ਲੋਕਤੰਤਰ ਰਾਜ ਵਿੱਚ ਸਰਕਾਰਾਂ ਇਸ ਵਿੱਚ।